ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਦੇ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ। ਇੱਕ ਵੀਰ ਜੋ ਕਨੇਡਾ ਵਿੱਚ ਕੰਮ ਦੇ ਲਈ ਧੱਕੇ ਖਾ ਰਿਹਾ ਸੀ, ਉਸ ਨੂੰ ਕੰਮ ਨਹੀਂ ਸੀ ਮਿਲ ਰਿਹਾ। ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ ਤੇ ਉਸ ਨੂੰ ਦੋ ਦਿਨ ਦੇ ਵਿੱਚ ਵਿੱਚ ਇੱਕ ਵਧੀਆ ਕੰਮ ਮਿਲ ਗਿਆ। ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਬਾਹਰ ਦੇ ਮੁਲਕਾਂ ਦੇ ਵਿੱਚ ਕਾਫੀ ਬੱਚੇ ਜਾ ਚੁੱਕੇ ਹਨ ਤੇ ਇਸ ਕਾਰਨ ਕਨੇਡਾ ਦੇ ਵਿੱਚ ਕੁਝ ਕੰਮ ਦੀ ਸ਼ਾਰਟੇਜ ਚੱਲ ਰਹੀ ਹੈ। ਸਾਧ ਸੰਗਤ ਜੀ, ਬੱਚੇ ਵਿਚਾਰੇ ਇੱਥੋਂ ਚਲੇ ਜਾਂਦੇ ਹਨ ਤੇ ਕੁਝ ਘਰਾਂ ਦੇ ਬੱਚੇ ਤਾਂ ਇੱਥੋਂ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਕਰਜ਼ਾ ਚੁੱਕ ਕੇ ਜਾਂਦੇ ਹਨ, ਪਰ ਵਾਹਿਗੁਰੂ ਜੀ, ਜੇਕਰ ਉਹਨਾਂ ਦਾ ਉੱਥੇ ਜਾ ਕੇ ਵੀ ਕੋਈ ਕਾਰਜ ਸੰਪੂਰਨ ਨਾ ਹੋਵੇ ਤਾਂ ਉਹਨਾਂ ਲਈ ਕਿੱਡੀ ਮੁਸ਼ਕਿਲ ਬਣ ਜਾਂਦੀ ਹੈ। ਸੋ ਸਾਧ ਸੰਗਤ ਜੀ, ਪਹਿਲਾਂ ਤਾਂ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਆਪਣੇ ਘਰ ਵਿੱਚ ਸਰਦਾ ਹੈ ਤਾਂ ਆਪਾਂ ਆਪਣੇ ਬੱਚਿਆਂ ਨੂੰ ਆਪਦੇ ਤੋਂ ਦੂਰ ਨਾ ਭੇਜੀਏ, ਕਿਉਂਕਿ ਉਹਨਾਂ ਦੇ ਉਧਰ ਦੇ ਹਾਲਾਤ ਆਪਾਂ ਨੂੰ ਨਹੀਂ ਪਤਾ, ਕਿਉਂਕਿ ਉਧਰ ਜਾ ਕੇ ਬੱਚੇ ਬਹੁਤ ਹੀ ਜ਼ਿਆਦਾ ਤੰਗ ਵੀ ਹੋ ਜਾਂਦੇ ਹਨ, ਕਿਉਂਕਿ ਕੰਮਕਾਰ ਦਾ ਬਹੁਤ ਔਖਾ ਹੋਇਆ ਪਿਆ ਹੈ ਤੇ ਬੱਚੇ ਤਾਂ ਜਿੱਦ ਕਰਦੇ ਨੇ ਕਿ ਅਸੀਂ ਜਾਣਾ ਹੈ, ਕਿਉਂਕਿ ਉਹਨਾਂ ਨੂੰ ਉੱਥੋਂ ਦੀ ਫਰੀਡਮ ਬਹੁਤ ਪਸੰਦ ਏ। ਪਰ ਸਾਧ ਸੰਗਤ ਜੀ, ਬੱਚਿਆਂ ਨੂੰ ਜਦੋਂ ਧੱਕੇ ਖਾਣੇ ਪੈਂਦੇ ਹਨ, ਵਿਚਾਰਿਆਂ ਨੂੰ ਕੋਈ ਰੋਟੀ ਪੁੱਛਣ ਵਾਲਾ ਨਹੀਂ ਹੁੰਦਾ, ਤਾਂ ਉਦੋਂ ਉਹਨਾਂ ਨੂੰ ਇਹ ਅਸਲੀਅਤ ਪਤਾ ਲੱਗ ਜਾਂਦੀ ਹੈ ਕਿ ਕੀ ਉੱਥੇ ਚੰਗਾ ਸੀ ਜਾਂ ਇੱਥੇ ਚੰਗਾ ਸੀ। ਪਰ ਸਾਧ ਸੰਗਤ ਜੀ, ਫਿਰ ਉਹ ਵਿਚਾਰੇ ਇੱਧਰ ਮੁੜਨ ਜੋਗਰੇ ਵੀ ਨਹੀਂ ਹੁੰਦੇ। ਇਸ ਤਰ੍ਹਾਂ ਹੀ ਕੁਝ ਇਸ ਵੀਰ ਨਾਲ ਹੋਇਆ ਜਿਸ ਦੀ ਅਸੀਂ ਹੱਡ ਬੀਤੀ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਸਾਧ ਸੰਗਤ ਜੀ, ਇਹ ਵੀਰ ਦੱਸਦੇ ਕਿ ਇੱਕ ਮੇਰਾ ਵਧੀਆ ਪਰਿਵਾਰ ਤੇ ਮੈਂ ਵਧੀਆ ਘਰ ਦਾ ਮੁੰਡਾ ਤੇ ਮੈਂ ਵੀ, ਮੇਰੇ ਸਾਰੇ ਯਾਰ ਦੋਸਤ ਬਾਹਰ ਸਨ ਤੇ ਮੇਰਾ ਵੀ ਜੀ ਕਰਦਾ ਸੀ ਕਿ ਮੈਂ ਵੀ ਆਪਦੇ ਯਾਰਾਂ ਦੋਸਤਾਂ ਦੇ ਕੋਲ ਚਲਾ ਜਾਵਾਂ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਮੈਨੂੰ ਘਰਦਿਆਂ ਨੇ ਬਹੁਤ ਹੀ ਡੱਕਿਆ ਕਿ ਤੂੰ ਨਾ ਜਾ, ਆਪਣੇ ਘਰ ਦੇ ਵਿੱਚ ਵਧੀਆ ਕੰਮ, ਆਪਣਾ ਵਧੀਆ ਕਾਰੋਬਾਰ ਹੈ ਤੇ ਤੂੰ ਸਾਡਾ ਕੱਲਾ ਕੱਲਾ ਪੁੱਤ ਏ, ਅਸੀਂ ਕੀ ਕਰਾਂਗੇ ਜੇਕਰ ਤੁਸੀਂ ਵੀ ਉੱਥੇ ਚਲੇ ਗਏ ਤਾਂ। ਸਾਧ ਸੰਗਤ ਜੀ, ਪਰ ਉਹ ਕਹਿੰਦੇ ਕਿ ਯਾਰਾਂ ਬੇਲੀਆਂ ਨੇ ਵੀ ਕਹਿ ਦੇਣਾ ਤੇ ਮੇਰਾ ਵੀ ਮਨ ਕਰਨਾ, ਮੈਂ ਨਾ ਮੰਨਿਆ। ਮੈਂ ਆਈਲੈਟਸ ਦਾ ਪੇਪਰ ਦਿੱਤਾ ਤੇ ਮੈਂ ਸਟੱਡੀ ਵੀਜ਼ੇ ਤੇ ਕਨੇਡਾ ਆਪਣੇ ਦੋਸਤਾਂ ਦੇ ਕੋਲ ਚਲਾ ਗਿਆ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਮੈਂ ਉੱਥੇ ਗਿਆ ਤਾਂ ਮੈਂ ਆਪਦੇ ਦੋਸਤਾਂ ਨੂੰ ਮਿਲਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਕੰਮ ਕਰਨਾ, ਕੰਮ ਤੋਂ ਘਰੇ ਆਉਣਾ। ਕੁਝ ਦਿਨ ਤਾਂ ਮੈਨੂੰ ਲੱਗਿਆ ਉਹਨਾਂ ਨੇ ਮੈਨੂੰ ਘੁਮਾਇਆ ਫਿਰਾਇਆ ਤੇ ਮੈਨੂੰ ਬਹੁਤ ਹੀ ਵਧੀਆ ਮਹਿਸੂਸ ਹੋਇਆ ਤੇ ਵਧੀਆ ਮੈਂ ਇੰਜੋਏ ਕੀਤਾ। ਪਰ ਜਦੋਂ ਕੁਝ ਦਿਨਾਂ ਬਾਅਦ ਉਹ ਕੰਮ ਤੇ ਚਲੇ ਜਾਣਾ ਉਹਨਾਂ ਤੇ ਮੈਂ ਇਕੱਲੇ ਰਹਿ ਜਾਣਾ ਤੇ ਮੈਂ ਕਦੇ ਕਾਲਜ ਜਾਣਾ ਤੇ ਮੈਂ ਠੇਲ ਮਠੇਲੇ ਹੁੰਦੇ ਰਹਿਣਾ।
ਤੇ ਮੈਨੂੰ ਇਹ ਅਹਿਸਾਸ ਹੋਇਆ ਕਿ ਮੈਂ ਕਿੱਡਾ ਗਲਤ ਕਰ ਲਿਆ ਹੈ, ਮੈਂ ਤਾਂ ਬਹੁਤ ਗਲਤ ਡਿਸੀਜਨ ਲੈ ਲਿਆ ਹੈ ਬਚਪਨੇ ਵਿੱਚ। ਸਾਧ ਸੰਗਤ ਜੀ, ਫਿਰ ਉਹ ਕਹਿੰਦੇ ਕਿ ਮੈਂ ਕੰਮ ਦੀ ਵੀ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਕਿਸੇ ਦੀ ਵੀ ਰੈਫਰੈਂਸ ਤੇ ਉੱਥੇ ਕੰਮ ਨਾ ਮਿਲਿਆ। ਉੱਥੇ ਕੰਮ ਦੀ ਬਹੁਤ ਤੰਗੀ ਚੱਲ ਰਹੀ ਸੀ। ਫਿਰ ਉਹ ਕਹਿੰਦੇ ਕਿ ਨਾ ਤਾਂ ਮੈਂ ਪਿੱਛੇ ਮੁੜਨ ਜੋਗਾ ਸੀ ਕਿ ਮੈਂ ਆਪਣੇ ਮਾਪਿਓ ਤੋਂ ਤਾਂ ਪਹਿਲਾਂ ਹੀ ਜ਼ਬਰਦਸਤੀ ਨਾਲ ਗਿਆ ਸੀ ਤੇ ਮੈਨੂੰ ਐਵੇਂ ਸੀ ਵੀ ਮੈਂ ਹੁਣ ਉਹਨਾਂ ਨੂੰ ਕਿਵੇਂ ਕਵਾਂ ਕਿ ਮੈਂ ਵਾਪਸ ਆਉਣਾ ਹੈ ਤੇ ਮੈਂ ਪੱਚੀ ਤੀਹ ਲੱਖ ਰੁਪਈਆ ਵੀ ਲਾ ਚੁੱਕਾ, ਕਮ ਸੇ ਕਮ ਮੈਂ ਓਨੇ ਪੈਸੇ ਤਾਂ ਕਮਾ ਲਵਾਂ ਜਿੰਨੇ ਮੈਂ ਲਾ ਕੇ ਆਇਆ ਸੀ ਤੇ ਫਿਰ ਮੈਂ ਵਾਪਸ ਵੀ ਚਲਾ ਜਾਵਾਂਗਾ। ਕਹਿੰਦੇ ਮੇਰਾ ਮਨ ਬਹੁਤ ਦੁਖੀ ਹੋਇਆ, ਮੈਂ ਮਹੀਨਾ ਡੇਢ ਕੰਮ ਲਈ ਬੜੇ ਧੱਕੇ ਖਾਧੇ, ਮੈਨੂੰ ਕਿਤੋਂ ਨਾ ਮਿਲਿਆ। ਕਹਿੰਦੇ ਫਿਰ ਇੱਕ ਸਾਨੂੰ ਮੈਨੂੰ ਉੱਥੇ ਮੇਰੀ ਕਲਾਸ ਵਿੱਚ ਮੁੰਡਾ ਮਿਲਿਆ ਜੋ ਕਿ ਇੱਕ ਅੰਮ੍ਰਿਤਧਾਰੀ ਸਿੰਘ ਸੀ ਤੇ ਮੈਂ ਉਹਨੂੰ ਦੱਸਿਆ ਕਿ ਤੁਸੀਂ ਕੋਈ ਕੰਮ ਹੋਇਆ ਤੇ ਮੈਨੂੰ ਵੀ ਦਵਾ ਦਿਓ, ਮੈਂ ਬਹੁਤ ਧੱਕੇ ਖਾ ਰਿਹਾ, ਮੈਨੂੰ ਕਿਤੋਂ ਵੀ ਕੰਮ ਨਹੀਂ ਮਿਲ ਰਿਹਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਉਹ ਜਿਹੜਾ ਮੇਰਾ ਦੋਸਤ ਸੀ, ਮੇਰਾ ਕਲਾਸਮੇਟ ਸੀ, ਉਹਨੇ ਮੈਨੂੰ ਕਿਹਾ ਕਿ ਤੁਸੀਂ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਲਾਓ, ਤੁਹਾਨੂੰ ਕੰਮ ਜ਼ਰੂਰ ਮਿਲ ਜਾਏਗਾ। ਕੰਮ ਦੀ ਵੈਸੇ ਇੱਥੇ ਸ਼ਾਰਟੇਜ ਬਹੁਤ ਹੈ, ਮੈਂ ਵੀ ਕੁਝ ਨਹੀਂ ਕਰ ਸਕਦਾ, ਤੁਸੀਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੋ। ਕਹਿੰਦੇ ਫਿਰ ਉਹਨੇ ਮੈਨੂੰ ਚੁਪਹਿਰਾ ਸਾਹਿਬ ਕੱਟਣ ਬਾਰੇ ਦੱਸਿਆ ਤੇ ਮੈਂ ਉਸ ਦੀ ਗੱਲ ਮੰਨ ਲਈ, ਕਿਉਂਕਿ ਮੈਂ ਸੰਡੇ ਨੂੰ ਸਾਰਾ ਦਿਨ ਫ੍ਰੀ ਹੁੰਦਾ ਸੀ ਤੇ ਮੈਂ ਕਿਹਾ ਸੋਚਿਆ ਕਿਉਂ ਨਾ ਉਸ ਵਾਹਿਗੁਰੂ ਦਾ ਨਾਮ ਲਿਆ ਜਾਵੇ। ਉਹ ਕਹਿੰਦੇ ਕਿ ਮੈਂ ਬਹੁਤਾ ਪਾਠ ਤਾਂ ਕਦੇ ਕਰਦਾ ਨਹੀਂ ਸੀ, ਮੈਂ ਜਿੰਨਾ ਟਾਈਮ ਚੁਪਹਿਰਾ ਸਾਹਿਬ ਚੱਲਣਾ ਮੈਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਸ ਇਹੀ ਜਪੀ ਜਾਣਾ ਤੇ ਮੈਂ ਲਾਈਵ ਚੁਪਹਿਰਾ ਸਾਹਿਬ ਲਾ ਲੈਣਾ। ਜਦੋਂ ਮੈਨੂੰ ਪਤਾ ਲੱਗਣਾ ਕਿ ਹੁਣ ਚੁਪਹਿਰਾ ਸਾਹਿਬ ਦਾ ਹੁਕਮਨਾਮਾ ਆ ਗਿਆ, ਉਦੋਂ ਮੈਂ ਉੱਥੇ ਆਪਣੀ ਅਰਦਾਸ ਬੇਨਤੀ ਸ਼ਹੀਦਾਂ ਸਿੰਘਾਂ ਅੱਗੇ ਲਾ ਦੇਣੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰਾ ਆਹ ਨਾਮ ਜਪਿਆ ਸ਼ਹੀਦਾਂ ਸਾਹਿਬ ਪ੍ਰਵਾਨ ਕਰਨਾ ਤੇ ਮੈਨੂੰ ਮੈਨੂੰ ਇੱਥੇ ਕਿਤੇ ਕੰਮ ਮਿਲ ਜਾਵੇ ਤੇ ਮੈਂ ਆਪਣੇ ਮਾਂ ਪਿਓ ਦਾ ਜਿਹੜਾ ਪੈਸਾ ਲਾ ਕੇ ਆਇਆ ਓਨਾ ਕਮਾਉਣ ਜੋਗਾ ਹੋ ਜਾਵਾਂ ਤੇ ਫਿਰ ਮੈਂ ਵਾਪਸ ਚਲਾ ਜਾਵਾਂਗਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਦੋ ਚੁਪਹਿਰਾ ਸਾਹਿਬ ਇਸ ਤਰ੍ਹਾਂ ਕੱਟੇ ਤੇ ਮੈਨੂੰ ਤੀਜਾ ਚੁਪਹਿਰਾ ਸਾਹਿਬ ਕੱਟਣ ਤੋਂ ਪਹਿਲਾਂ ਹੀ ਜਿੱਥੇ ਮੈਂ ਆਪਣੇ ਰਿਜ਼ਿਊਮ ਵਗੈਰਾ ਬਾਇਓਡਾਟਾ ਦਿੱਤੇ ਹੋਏ ਸੀ ਤੇ ਉਹਨਾਂ ਦੀ ਰੈਫਰੈਂਸ ਤੇ ਮੈਨੂੰ ਦੋ ਜਗ੍ਹਾ ਤੋਂ ਫੋਨ ਆ ਗਿਆ ਤੇ ਮੈਨੂੰ ਇੱਕ ਵਧੀਆ ਕੰਮ ਮਿਲ ਗਿਆ। ਉਹ ਕਿ ਇੱਕ ਡਿਲੀਵਰੀ ਦਾ ਕੰਮ ਸੀ ਤੇ ਬਹੁਤ ਹੀ ਸੌਖਾ ਸੀ। ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਉਸ ਡਿਲੀਵਰੀ ਵਾਲੇ ਕੰਮ ਦੇ ਵਿੱਚ ਮੇਰੀ ਐਸੀ ਬਰਕਤ ਪਈ ਕਿ ਮੈਂ ਆਪਣੀ ਫੀਸ ਵੀ ਭਰਨ ਜੋਗਰਾ ਹੋ ਗਿਆ ਤੇ ਆਪਣੇ ਮਾਪਿਆਂ ਤੋਂ ਜਿਹੜੇ ਪੈਸੇ ਲਾ ਕੇ ਆਇਆ ਸੀ ਉਹ ਉਹਨਾਂ ਦੇ ਮੈਂ ਵਾਪਸ ਵੀ ਕਰ ਦਿੱਤੇ। ਸਾਧ ਸੰਗਤ ਜੀ, ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਸ ਵੀਰ ਦੀ ਅਰਦਾਸ ਸੁਣੀ ਤੇ ਉਸ ਨੂੰ ਕੰਮ ਦਵਾਇਆ। ਜਦੋਂ ਆਪਣੀ ਕਿਸੇ ਪਾਸੇ ਕੋਈ ਵਾਹ ਨਹੀਂ ਚੱਲਦੀ, ਆਪਾਂ ਉਦੋਂ ਗੁਰੂ ਨਾਲ ਜੁੜਦੇ ਹਾਂ। ਪਹਿਲਾਂ ਆਪਣਾ ਮਨ ਹੁੰਦਾ ਕਿ ਇੱਧਰ ਵੇਖ ਉੱਧਰ ਵੇਖ, ਖਰੇ ਕੋਈ ਆਪਣਾ ਕਿਸੇ ਹੋਰ ਪਾਸਿਓਂ ਕੰਮ ਬਣ ਜਾਵੇ। ਆਪਾਂ ਨੂੰ ਇਹ ਇਹ ਭਰੋਸਾ ਨਹੀਂ ਹੁੰਦਾ ਕਿ ਵਾਹਿਗੁਰੂ ਨੇ ਹੀ ਕਰਨਾ ਹੈ, ਕਿਉਂ ਨਾ ਆਪਾਂ ਉਹਦੇ ਅੱਗੇ ਅਰਦਾਸ ਬੇਨਤੀ ਸਭ ਤੋਂ ਪਹਿਲਾਂ ਲਾਈਏ। ਪਰ ਆਪਣੀ ਇਹ ਆਦਤ ਹੈ ਕਿ ਆਪਾਂ ਸਭ ਤੋਂ ਲਾਸਟ ਤੇ ਉਸ ਗੁਰੂ ਦੇ ਚਰਨੀ ਡੇਗਦੇ ਹਾਂ।
ਸੋ ਸਾਧ ਸੰਗਤ ਜੀ, ਗੁਰੂ ਅੱਗੇ ਅਰਦਾਸ ਕਰਿਆ ਕਰੋ, ਬੱਚਿਆਂ ਨੂੰ ਅਰਦਾਸ ਕੀਤੇ ਬਿਨਾਂ ਆਪਣੀ ਅੱਖਾਂ ਤੋਂ ਦੂਰ ਨਾ ਕਰਿਆ ਕਰੋ। ਅਗਰ ਆਪਣਾ ਸਰਦਾ ਹੈ ਤਾਂ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਕਿ ਆਪਣੇ ਕੋਲ ਹੀ ਰੱਖੋ ਤੇ ਬਚਪਨ ਤੋਂ ਗੁਰੂ ਦੀ ਮੱਤ ਨਾਲ ਜੋੜੋ, ਤਾਂ ਜੋ ਵੱਡੇ ਹੋ ਕੇ ਗੁਰੂ ਦੇ ਚਰਨਾਂ ਵਿੱਚ ਆਪਣੇ ਆਪ ਜੁੜੇ ਰਹਿਣ, ਕਿਉਂਕਿ ਜੋ ਆਪਾਂ ਬੱਚੇ ਨੂੰ ਛੋਟੇ ਹੁੰਦੇ ਤੋਂ ਲਿਵ ਲਾਤੀ, ਉਹੀ ਸਾਰੀ ਜ਼ਿੰਦਗੀ ਲੱਗੀ ਰਹੇਗੀ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।